ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅਰਬੀ ਦੀ ਰਸੇਦਾਰ ਸਬਜ਼ੀ। ਅਰਬੀ ਪੰਜ ਸੌ ਗ੍ਰਾਮ ਲਈ ਹੈ। ਅਰਬੀ ਨੂੰ ਆਪਾਂ ਛਿੱਲ ਕੇ ਕੱਟ ਲਿਆ ਤੇ ਹੁਣ ਆਪਾਂ ਉਸ ਨੂੰ ਦੋ ਤਿੰਨ ਵਾਰ ਪਾਣੀ ਵਿੱਚ ਧੋ ਕੇ ਆਪਾਂ ਉਸ ਨੂੰ ਸਾਰੀ ਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਦੋ ਤਿੰਨ ਵਾਰੀ ਧੋ ਲਿਓ। ਹੁਣ ਆਪਾਂ ਕੁੱਕਰ ਰੱਖ ਕੇ ਗੈਸ ਦੇ ਉੱਪਰ ਉਸਦੇ ਵਿੱਚ ਤੇਲ ਪਾਤਾ। ਜਦੋਂ ਤੱਕ ਤੇਲ ਗਰਮ ਹੁੰਦਾ ਆ, ਇਸ ਤਰ੍ਹਾਂ ਆਪਾਂ ਚੌਪ ਕੀਤੇ ਹੋਏ ਪਿਆਜ਼ ਤੇ ਸੁੱਕੇ ਮਸਾਲੇ, ਟਮਾਟਰ ਤੇ ਦੋ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ। ਹੁਣ ਇਹਦੇ ਵਿੱਚ ਜੀਰਾ ਤੇ ਜਵੈਣ ਤਿੜਕ ਗਿਆ। ਗਰਮ ਚੰਗੀ ਤਰ੍ਹਾਂ ਕਰਕੇ ਸਰ੍ਹੋਂ ਦਾ ਤੇਲ, ਉਹਦੇ ਵਿੱਚ ਜਵੈਣ ਤੇ ਜੀਰਾ ਪਾਤਾ। ਹੁਣ ਆਪਾਂ ਚੌਪ ਕੀਤੇ ਹੋਏ ਪਿਆਜ਼ ਪਾਤੇ। ਜਦੋਂ ਆਪਣੇ ਪਿਆਜ਼ ਬਰਾਊਨ ਹੋ ਜਾਣਗੇ ਤਾਂ ਆਪਾਂ ਇਹਨਾਂ ਦੇ ਵਿੱਚ ਸੁੱਕੇ ਮਸਾਲੇ ਪਾ ਦੇਣੇ ਆ। ਆਹ ਲਸਣ ਪਾਤਾ ਦਰਦਰਾ ਕੁੱਟ ਕੇ। ਆ ਦੇਖੋ, ਹੁਣ ਆਪਣੇ ਮਸਾਲਿਆਂ ਨੇ ਆਪਣੇ ਮਸਾਲੇ ਪਾ ਦੇਣੇ ਆ ਇਹਦੇ ਵਿੱਚ। ਪਿਆਜ਼ਾਂ ਨੇ ਬਰਾਊਨ ਹੋ ਗਏ। ਸੁੱਕੇ ਮਸਾਲੇ, ਨਮਕ, ਮਿਰਚ, ਹਲਦੀ ਤੇ ਕੁੱਟਿਆ ਹੋਇਆ ਧਨੀਆ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦੇਣਾ ਏ। ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਤਾਂ ਕਿ ਮਸਾਲੇ ਨਾਲ ਨਾ ਲੱਗ ਜਾਣ। ਇਹਨਾਂ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਚੌਪ ਕਰਕੇ ਰੱਖੀਆਂ ਸੀ, ਉਹ ਪਾਤੀਆਂ। ਹੁਣ ਆਪਣੇ ਮਸਾਲੇ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ ਪਿਆਜ਼ਾਂ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਚਿਰ ਹੋਰ ਸੇਕ ਲਵਾਵਾਂਗੇ ਕੁੱਕਰ ਦਾ ਢੱਕਣ ਰੱਖ ਕੇ। ਆਹ ਦੇਖੋ, ਟਮਾਟਰ ਵੀ ਚੰਗੀ ਤਰ੍ਹਾਂ ਗਲ ਗਏ। ਹੁਣ ਆਪਾਂ ਇਹਨਾਂ ਦੇ ਵਿੱਚ ਅਰਬੀ ਪਾ ਦੇਣੀ ਹੈ। ਅਰਬੀ ਨੂੰ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਭੁੰਨ ਲੈਣਾ ਏ। ਸਾਰੇ ਮਸਾਲੇ ਇਹਦੇ ਉੱਤੇ ਕੋਟ ਹੋ ਜਾਣ ਤੇ ਮਸਾਲਿਆਂ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਹੋ ਜਵੇ। ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਪਾ ਦੇਣਾ ਏ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ, ਰਸੇਦਾਰ ਬਣਾਉਣੀ ਹੈ ਨਾ ਸਬਜ਼ੀ, ਇਸ ਕਰਕੇ ਥੋੜ੍ਹਾ ਜਿਹਾ ਪਾਣੀ ਪਾ ਕੇ ਹੁਣ ਆਪਾਂ ਤਿੰਨ ਕੁ ਸੀਟੀਆਂ ਲਵਾ ਕੇ ਚੈੱਕ ਕਰਾਂਗੇ ਆਪਾਂ ਅਰਬੀ ਨੂੰ। ਹੁਣ ਆਪਣੀਆਂ ਤਿੰਨ ਸੀਟੀਆਂ ਲੱਗ ਗਈਆਂ ਕੁੱਕਰ ਦੀਆਂ। ਹੁਣ ਆਪਾਂ ਅਰਬੀ ਨੂੰ ਖੋਲ੍ਹ ਕੇ ਦੇਖਦੇ ਹਾਂ ਕੀ ਰਿਜ਼ਲਟ ਹੈ। ਅਰਬੀ ਤਾਂ ਮੈਨੂੰ ਵਧੀਆ ਲੱਗੀ ਦੀ ਹੈ, ਬਣ ਗਈ। ਆਪਾਂ ਇਹਨੂੰ ਇੱਕ ਚਮਚ ਦੇ ਨਾਲ ਦੇਖਦੇ ਆ ਚੈੱਕ ਕਰਕੇ। ਆ ਦੇਖੋ, ਗਲ ਗਈ ਆਪਣੀ ਅਰਬੀ। ਹੁਣ ਆਪਾਂ ਖੁੱਲ੍ਹਾ ਢੱਕਣ ਛੱਡ ਕੇ ਦੋ ਕੁ ਚਾਰ ਕੁ ਮਿੰਟ ਨਾ ਆਪਾਂ ਇਹਨੂੰ ਪਾਣੀ ਮਿਕਸ ਕਰ ਦਾਂਗੇ, ਇਹਦੇ ਵਿੱਚ ਮਿਕਸ ਹੋ ਜਾਊਗਾ। ਤੇ ਕਸੂਰੀ ਮੇਥੀ ਪਾਇਓ ਜ਼ਰੂਰ, ਮੇਰੇ ਕੋਲ ਵੀਡੀਓ ਨਹੀਂ ਬਣਾਈ ਗਈ। ਆ ਦੇਖੋ, ਆਪਣੀ ਅਰਬੀ ਰਸੇਦਾਰ ਜੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ।